ਅੰਕੁਸ਼ ਭਾਈ।
ਤੁਸੀਂ ਨਾਲ ਸੀਗੇ ਜਦੋਂ ਇਹ ਸਾਰਾ ਕੀ ਹੋਇਆ, ਕੀ ਸੀ ਮੌਕਾ ਕੀ ਸੀ?
ਹਾਂਜੀ ਭਾਈ। ਭਾਈ ਆਪਾਂ ਪਿੱਛੋਂ ਦੀ ਆਪਾਂ ਆਉਂਦੇ ਪਏ ਦੇ ਸੀ, ਆਪਣੇ ਘਰ ਵੱਲ ਨੂੰ ਜਾਂਦੇ ਪਏ ਸੀ, ਮਾਰਕੀਟ ਦੇ ਚੌਂਕ ਕੋਲੇ ਪਹੁੰਚੇ, ਉਹ ਪਿੱਛੋਂ ਦੀ ਵੀਹ ਪੱਚੀ ਜਾਣੇ ਆਏ। ਉਹਨਾਂ ਦੇ ਹੱਥ ਐਡੇ ਐਡੇ ਵੱਡੇ ਤੇਜ਼ਧਾਰ ਹਥਿਆਰ ਸੀ, ਦਾਤ ਸੀ ਉਹਨਾਂ ਦੇ ਹੱਥ, ਠੀਕ ਹੈ।
ਤੇਜ਼ਧਾਰ ਹਥਿਆਰ ਸੀਗੇ ਭਾਈ, ਦਾਤਰ ਦੂਤਰ ਖੰਡੇ ਖੁੰਡੇ ਸੀਗੇ ਬਸ।
ਉਹਨਾਂ ਨੇ ਆਉਂਦੇ ਸਾਡੇ ਮਾਰਨੇ ਸਟਾਰਟ ਕੀਤੇ, ਕੋਈ ਗੱਲ ਵੀ ਨਹੀਂ ਹੋਈ ਸਾਡੀ ਕੋਈ ਆਂਦਾ ਹੁੰਦਾ ਨਹੀਂ, ਉਹਨਾਂ ਨੇ ਦਾਤ ਮਾਰਨੇ ਸਟਾਰਟ ਕੀਤਾ। ਮੇਰੇ ਉਂਗਲ ਲੱਥ ਗਈ ਦੀ ਆ ਮੇਰੀ, ਮੇਰੇ ਲੱਤਾਂ ਲੁੱਤਾਂ 'ਤੇ ਮਾਰਿਆ, ਭਰਾ ਦੀ ਬਾਂਹ ਲੱਥ ਗਈ ਦੀ ਆ। ਅਤੇ ਉਹ ਤੋਂ ਪਹਿਲੇ ਡੈਡੀ ਦੀ ਕਾਰਵਾਈ ਹੋਈ, ਇਹਨੇ ਡੈਡੀ 'ਤੇ ਵੀ ਹਮਲਾ ਕੀਤਾ ਦਾ ਸੀ ਅਤੇ ਆਪਾਂ ਪੁਲਿਸ ਨੂੰ ਕੰਪਲੇਂਟ ਵੀ ਲਿਖਾਈ ਦੀ, ਪਰਚਾ ਵੀ ਗਿਆ ਦਾ ਸੀ, ਅਤੇ ਨਾ ਪੁਲਿਸ ਨੇ ਕੋਈ ਐਕਸ਼ਨ ਲਿਆ ਵਾ ਅਤੇ ਨਾ ਕੋਈ ਕੁਛ ਕੀਤਾ ਜੀ। ਇਹ ਪੁਲਿਸ ਨੇ ਉਹ ਕੁਛ ਪਹਿਲੇ ਕੀ ਕੀਤਾ ਹੁੰਦਾ।
ਪੋਲੀਟੀਕਲ ਪ੍ਰੈਸ਼ਰ ਆ ਭਾਈ ਇਹਨਾਂ ਤੇ, ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਵੀ ਭਾਜੀ। ਵੀਹ ਦਿਨ ਹੋ ਗਏ ਮੇਰੇ ਪਾਪਾ ਨੂੰ ਉਹਨਾਂ ਨੇ ਜ਼ਖਮੀ ਕੀਤਾ ਹੋਇਆ,
ਜੀ।
ਵੀਹ ਦਿਨ ਹੋ ਗਏ ਆ। ਏਐਸਆਈ ਗੁਰਸ਼ਰਨ ਸਿੰਘ ਤੋਂ ਕੇਸ ਆ ਭਾਜੀ, ਕੋਈ ਕਾਰਵਾਈ ਨਹੀਂ ਹੋਈ। ਮੈਂ ਪੰਜਾਹ ਫੋਨ ਕਰ ਚੁੱਕਾ ਕਿ ਹਾਂਜੀ ਸਰ, ਕਾਰਵਾਈ ਕਿਉਂ ਨਹੀਂ ਕਰਦੇ ਵੇ, ਅੱਜ ਕਰ ਦਿੰਨੇ, ਕੱਲ੍ਹ ਕਰ ਦਿੰਨੇ, ਅੱਜ ਕਰ ਦਿੰਨੇ, ਕੱਲ੍ਹ ਕਰ ਦਿੰਨੇ ਆ। ਉਹਨਾਂ ਨੇ ਅੱਜ ਫਿਰ ਮੇਰੇ ਭਰਾ ਨੂੰ ਮਾਰਤਾ, ਕੱਲ੍ਹ ਨੂੰ ਮੈਨੂੰ ਵੀ ਮਾਰ ਦੇਣਗੇ ਭਾਜੀ।
ਜੀ।
ਠੀਕ ਹੈ ਭਾਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਪੁਲਿਸ ਬਿਲਕੁਲ ਹੀ ਭਾਜੀ, ਪੁਲਿਸ ਦੀ ਵਜ੍ਹਾ ਨਾਲ ਹੀ ਸਾਰਾ ਕੁਝ ਹੋਇਆ ਵਾ। ਜੇ ਪੁਲਿਸ ਕਾਰਵਾਈ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਮੇਰੇ ਬਾਪੂ ਦੀ, ਤੇ ਅੱਜ ਨੂੰ ਮੇਰੇ ਭਰਾ ਦਾ ਹੱਥ ਨਾ ਵੱਢਿਆ ਹੁੰਦਾ ਭਾਈ।
ਜਦੋਂ ਪਹਿਲੇ ਤੁਸੀਂ ਕੰਪਲੇਂਟ ਦਿੱਤੀ ਸੀਗੀ ਪੁਲਿਸ ਨੂੰ, ਉਦੋਂ ਕੋਈ ਬੰਦਾ ਵਗੈਰਾ ਨਹੀਂ ਚੱਕਿਆ ਸੀਗਾ, ਕੋਈ ਗ੍ਰਿਫਤਾਰ ਕੀਤਾ ਹੋਵੇ?
ਹਾਂਜੀ ਹਾਂਜੀ ਭਾਈ, ਕੁਛ ਵੀ ਨਹੀਂ ਕੀਤਾ ਉਹਨਾਂ ਨੇ, ਕੋਈ ਐਕਸ਼ਨ ਨਹੀਂ ਲਿਆ ਉਹਨਾਂ ਨੇ ਭਾਜੀ। ਮੇਰੇ ਘਰ ਵੀ ਪੂਰੀ ਤੋੜ ਭੰਨ ਕੀਤੀ ਹੋਈ ਹੈ।
ਜੀ।
ਪੂਰੀ ਮੇਰੇ ਘਰ ਦਾ ਭਾਜੀ ਕੱਲੀ ਕੱਲੀ ਚੀਜ਼ ਤੋੜੀ ਹੋਈ ਮੇਰੇ ਘਰ ਦੀ, ਬਾਥਰੂਮ ਦੀਆਂ ਪੈਪਾਂ, ਟੈਲਾਂ, ਦਰਵਾਜ਼ੇ, ਸ਼ੀਸ਼ੇ, ਖਿੜਕੀਆਂ, ਸਾਰਾ ਕੁਝ ਤੋੜਿਆ ਹੋਇਆ ਭਾਜੀ ਮੇਰੇ ਘਰ ਦਾ।
ਹੂੰ।
ਕੋਈ ਕਾਰਵਾਈ ਨਹੀਂ ਕੀਤੀ ਭਾਜੀ ਉਹਨਾਂ ਨੇ।
ਜੀ।
ਪੋਲੀਟੀਕਲ ਪ੍ਰੈਸ਼ਰ ਆ ਜਾਂ ਕੀ ਆ, ਇਹ ਸਾਨੂੰ ਨਹੀਂ ਪਤਾ।
ਇਹ ਭਾਈ ਆਮ ਪਾਰਟੀ ਕਰਕੇ ਸਾਰਾ ਕੁਛ ਹੋਇਆ ਦਾ।
ਬਾਕੀ ਸਾਡੀ ਕੋਈ
ਆਮ ਪਾਰਟੀ ਸਰਕਾਰ ਉਹਨਾਂ ਦੇ ਨਾਲ ਆ ਅਤੇ ਉਹ ਪਿੱਛੋਂ ਫੋਨ ਮਾਰ ਦਿੰਦੀ ਏ।
ਜਦੋਂ ਦੀ ਭਾਜੀ ਆਮ ਆਦਮੀ ਪਾਰਟੀ ਆਈ ਹੈ, ਬੇੜਾ ਗਰਕ ਹੋਇਆ ਪਿਆ ਸ਼ਹਿਰ ਦਾ ਭਾਜੀ।
ਆਮ ਪਾਰਟੀ ਸਰਕਾਰ ਫੋਨ ਮਾਰ ਦਿੰਦੀ ਥਾਣੇ 'ਚ ਕਿ ਨਹੀਂ ਜਾਣਾ, ਅਤੇ ਪੁਲਿਸ ਨਹੀਂ ਜਾ ਰਹੀ। ਇਹ ਸਾਰੇ ਰਲੇ ਹੋਏ ਦੇ ਨੇ, ਠੀਕ ਹੈ।
ਸਾਡੇ ਮਹੱਲੇ ਦਾ ਭਾਜੀ councillor ਵੀ ਨਾਲ ਰਲਿਆ ਹੋਇਆ ਉਹਨਾਂ ਦੇ।
S H O S H O ਨਾਲ ਰਲਿਆ ਹੋਇਆ ਦਾ, ਸਾਰੇ
ਹੂੰ। ਕੀ ਨਾਮ
ਹਾਂਜੀ ਹਾਂਜੀ
ਨਾਲ ਰਲੇ ਹੋਏ ਦੇ ਨੇ।
ਕੀ ਨਾਮ ਕੀ ਆ ਕੌਂਸਲਰ ਦਾ?
ਸਾਡੇ ਮਹੱਲੇ ਦਾ ਕੌਂਸਲਰ ਆ ਭਾਈ ਅਵਿਨਾਸ਼ ਮਾਨਕ, ਉਹ ਵੀ ਉਹਨਾਂ ਦੇ ਨਾਲ ਰਲਿਆ ਹੋਇਆ ਵਾ, ਉਹਨਾਂ ਦੀ ਪੂਰੀ ਸਪੋਰਟ ਕਰਨ ਦਿਆ ਭਾਈ, ਪੂਰੀ ਸਪੋਰਟ ਕਰਨ ਦਿਆ ਉਹਨਾਂ ਦੀ।
ਜੀ।
ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬਦਮਾਸ਼ੀ ਕਰੋ, ਅਸੀਂ ਤੁਹਾਡੇ ਨਾਲ ਆ, ਇੰਨੀ ਗੱਲ ਕਹਿ ਰਿਹਾ ਭਾਈ।
ਜੀ। ਕੀ ਲਾਸਟ ਹੁਣ ਭਾਜੀ ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਇਹੀ ਹੈ ਭਾਈ, ਇਨਸਾਫ ਚਾਹੀਦਾ ਸਾਨੂੰ ਭਾਈ।
ਹੂੰ।
ਮੇਰੇ ਵੀਹ ਦਿਨ ਪਹਿਲਾਂ ਮੇਰੇ ਪਿਓ ਨੂੰ ਮਾਰਿਆ, ਠੀਕ ਹੈ, ਅੱਜ ਮੇਰੇ ਭਰਾ ਨੂੰ ਵੱਢਿਆ, ਕੱਲ੍ਹ ਨੂੰ ਮੈਨੂੰ ਵੀ ਮਾਰ ਦੇਣਗੇ। ਕੋਈ ਪੁਲਿਸ ਦਾ ਕੋਈ ਡਰ ਖੋਫ ਹੀ ਨਹੀਂ ਹੈਗਾ ਭਾਈ ਕਿਸੇ ਨੂੰ। ਜੇ ਪੁਲਿਸ ਦਾ ਕੋਈ ਡਰ ਖੋਫ ਹੁੰਦਾ, ਮੇਰੇ ਪਿਓ ਦੀ ਕੋਈ ਕਾਰਵਾਈ ਹੁੰਦੀ, ਤੇ ਅੱਜ ਨੂੰ ਮੇਰਾ ਭਰਾ ਇਹ ਹਾਲਤ ਨਾ ਹੁੰਦੀ ਮੇਰੇ ਭਾਈ ਭਰਾ ਦੀ। ਦੱਸੋ।
ਜੀ।
ਬਾਪੂ ਮੇਰਾ ਭਾਈ ਸਬਜ਼ੀ ਰੇਹੜੀ ਲਾਉਂਦਾ, ਭਰਾ ਮੇਰਾ ਸਲੂਨ 'ਚ ਕੰਮ ਕਰਦਾ, ਛੋਟਾ ਭਰਾ ਫੈਕਟਰੀ ਕੰਮ ਕਰਦਾ, ਮੈਂ ਵੀ ਫੈਕਟਰੀ ਕੰਮ ਕਰਦਾ ਭਾਈ। ਅਸੀਂ ਕੰਮ ਕਰਾਂਗੇ, ਆਪਣਾ ਘਰ ਦੇਖਾਂਗੇ, ਅਸੀਂ ਲੜਾਂਗੇ? ਦੱਸੋ ਮੈਨੂੰ ਪਹਿਲਾਂ।
ਜੀ ਜੀ।
ਅਗਲੇ ਭਾਈ ਦੋ ਨੰਬਰ ਦਾ ਕੰਮ ਕਰਦੇ ਆ, ਰੋਜ਼ ਉਹਨਾਂ ਕੋਲ ਭਾਈ ਚਾਲੀ ਚਾਲੀ ਪੰਜਾਹ ਪੰਜਾਹ ਮੁੰਡੇ ਆ ਕੇ ਖੜੇ ਹੁੰਦੇ ਆ ਬਕਾਇਦਾ ਭਾਈ। ਸਾਰਾ ਨਾਲ ਦੇ ਗਵਾਂਢ 'ਚ ਕੈਮਰਾ ਲੱਗਾ ਭਾਈ, ਕੋਈ ਐਕਸ਼ਨ ਹੀ ਨਹੀਂ ਉਹਨਾਂ ਤੇ ਲਿਆ ਜਾਂਦਾ ਪਿਆ।
ਇਸ ਤੋਂ ਪਹਿਲਾਂ ਵੀ ਭਾਜੀ ਬਹੁਤ ਕੰਪਲੇਂਟਾਂ ਥਾਣੇ ਦੇ ਵਿੱਚ ਮੈਂ ਲਿਖਾ ਚੁੱਕਾ, ਪਰ ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਕਿ ਕਾਰਵਾਈ ਨਾ ਹੋਣ ਦਾ ਕਾਰਨ ਸਿਰਫ ਇਹੀ ਹੈ ਕਿ ਜਿਹੜਾ ਹੂੰ ਜੀ ਤੁਹਾਡਾ ਕੀ ਗੱਲਬਾਤ ਕੀ ਹੋਈ ਭਾਜੀ ਸਾਰੀ ਇਹ ਜਿਹੜੀ?
ਭਾਜੀ ਪੁਲਿਸ ਵੀ ਨਾਲ ਮਿਲੀ ਹੋਣੀ ਉਹਨਾਂ ਦੇ, ਫਿਰ ਤਾਈਓ ਨਹੀਂ ਕਾਰਵਾਈ ਹੁੰਦੀ ਵੀ। ਮੇਰਾ ਨਾਮ ਨਿਤਿਸ਼ ਹੈ ਜੀ। ਗੱਲਬਾਤ ਇੱਦਾਂ ਜੀ, ਸਾਡੇ ਸਾਹਮਣੇ ਸਾਡੇ ਘਰ ਦੇ ਬਿਲਕੁਲ ਸਾਹਮਣੇ ਘਰ ਬਿੱਟੂ ਮਿਸਤਰੀ ਦਾ ਹੈਗਾ, ਉਹਦੇ ਦੋ ਮੁੰਡੇ ਆ, ਅਭੀ, ਮੰਨੂ, ਤੇ ਇਹ ਇਹਨਾਂ ਦੇ ਨਾਲ ਅੱਜ ਘੱਟੋ ਘੱਟ ਨਹੀਂ ਤੇ ਵੀਹ ਪੱਚੀ ਜਣੇ ਸੀਗੇ। ਇਹਨਾਂ ਨੇ ਦਾਤ ਦੂਤ ਖੰਡੇ ਖੁੰਡੇ ਮਾਰ ਕੇ ਮੇਰੇ ਭਰਾ ਦੀ ਬਾਂਹ ਨਾਲੋਂ ਹੀ ਲਾਹਤੀ ਹੈ, ਖਤਮ ਹੀ ਕਰਤਾ ਬਿਲਕੁਲ ਹੀ।
ਜੀ।
ਤੇ ਮੇਰੇ ਭਰਾ ਦੇ ਪੈਰ 'ਤੇ ਵੀ ਸੱਟ ਲੱਗੀ ਏ, ਦੂਜੇ ਭਰਾ ਦੇ ਵੀ ਸੱਟਾਂ ਲੱਗੀਆਂ ਕਾਫੀ ਜ਼ਿਆਦਾ। ਤੇ ਅੱਜ ਤੋਂ ਵੀਹ ਦਿਨ ਪਹਿਲਾਂ ਇਹਨਾਂ ਨੇ ਮੇਰੇ ਬਾਪੂ 'ਤੇ ਅਟੈਕ ਕੀਤਾ ਸੀ। ਮੇਰੇ ਬਾਪੂ ਦੇ ਵੀ ਲੱਤ 'ਤੇ ਵੀ ਫ੍ਰੈਕਚਰ ਆ, ਸਿਰ 'ਤੇ ਵੀ ਫ੍ਰੈਕਚਰ ਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਜੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਨੌਬਤ ਨਾ ਆਉਂਦੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ, ਕਿੱਥੇ ਦਾ ਪੂਰਾ ਮੈਟਰ?
ਮੈਂ ਗਾਂਧੀ ਕੈਂਪ ਰਹਿੰਦਾ ਜੀ।
ਅੱਛਾ, ਗਾਂਧੀ ਕੈਂਪ ਦੇ ਵਿੱਚ ਹੀ ਲੜਾਈ ਝਗੜਾ ਜਿਹੜਾ ਹੋਇਆ ਸੀ, ਤੇ ਉਹ ਅ, ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਉਹ ਬੰਦੇ ਕਿੱਥੇ ਦੇ?
ਹਾਂਜੀ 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 ਗਾਂਧੀ ਕੈਂਪ ਦੇ ਵਿੱਚ।
ਉੱਥੇ ਦੇ ਹੀ ਹੈ?
ਉਹ ਬੰਦੇ ਬਿਲਕੁਲ ਮੇਰੇ ਘਰ ਦੇ ਸਾਹਮਣੇ ਰਹਿੰਦੇ ਆ ਜੀ। ਬਿੱਟੂ ਮਿਸਤਰੀ ਆ।
ਅੱਛਾ, ਗਵਾ ਗਵਾਂਢੀ ਹੈ ਤੁਹਾਡੇ।
ਹਾਂਜੀ ਹਾਂਜੀ ਬਿਲਕੁਲ ਘਰ ਦੇ ਸਾਹਮਣੇ ਰਹਿੰਦੇ।
ਹੂੰ।
ਬਿੱਟੂ ਮਿਸਤਰੀ ਆ, ਉਹਦਾ ਮੁੰਡਾ ਅਭੀ ਹੈ, ਮੰਨੂ ਹੈ, ਨਾਲ ਉਹਨਾਂ ਦੇ ਪੰਦਰਾਂ ਵੀਹ ਜਣੇ ਹੋਰ ਅਣਪਛਾਤੇ। ਹਾਂਜੀ ਹਾਂਜੀ।
ਕੀ ਗ- ਅ, ਲੜਾਈ ਦਾ ਮੇਨ ਕਾਰਨ ਕੀ ਸੀਗਾ ਜਿਹੜਾ?
ਲੜਾਈ ਦਾ ਮੇਨ ਕਾਰਨ ਇਹ ਆ ਜੀ, ਅੱਜ ਤੋਂ ਵੀਹ ਦਿਨ ਪਹਿਲੇ ਮੇਰੇ ਪਾਪਾ ਸਬਜ਼ੀ ਰੇਹੜੀ ਲਾਉਂਦੇ ਆ।
ਜੀ।
ਮੇਰੇ ਪਾਪਾ ਸਬਜ਼ੀ ਰੇਹੜੀ ਲੈ ਕੇ ਆਉਂਦੇ ਪਏ ਸੀਗੇ ਤੇ ਉੱਧਰ ਰਵਿਦਾਸ ਮਹਾਰਾਜ ਦਾ ਮੇਲਾ ਸੀਗਾ, ਅਸੀਂ ਸਾਰੇ ਫੈਮਿਲੀ ਮੇਲਾ ਦੇਖਣ ਗਏ ਪਏ ਸੀ।
ਜੀ।
ਬਾਪੂ ਮੇਰਾ ਘਰ ਇਕੱਲਾ ਸੀਗਾ ਤੇ ਬਾਪੂ ਮੇਰੇ ਨੂੰ ਇਹਨਾਂ ਨੇ ਟਾਂਚ ਟੂਚ ਲਾਈ ਹੈ।
ਜੀ।
ਬਾਪੂ ਮੇਰੇ ਨੂੰ ਇਹਨਾਂ ਨੇ ਮਨਾ ਕੀਤਾ ਕਿ ਬਾ ਪਾਪਾ ਨੇ ਮਨਾ ਕੀਤਾ ਇਹਨਾਂ ਨੂੰ ਕਿ ਹਾਂਜੀ ਤੁਸੀਂ ਕਿਉਂ ਇੱਦਾਂ ਬੋਲਦੇ ਪਏ ਹੋ, ਤੇ ਪਾਪਾ ਮੇਰੇ ਮਾੜਾ ਜਿਹਾ ਬੋਲੇ ਆ ਤੇ ਇਹਨਾਂ ਨੇ ਸਾਰਿਆਂ ਨੇ, ਘੱਟੋ ਘੱਟ ਨਹੀਂ ਮੇਰੇ ਕੋਲ ਵੀਡੀਓ ਪਈ ਆ, ਇਹਨਾਂ ਨੇ ਪੰਦਰਾਂ ਵੀਹ ਇਹਨਾਂ ਨੇ ਪਾਪਾ ਦੇ ਇਕੱਲੇ 'ਤੇ ਅਟੈਕ ਕੀਤਾ ਤੇ ਪਾਪਾ ਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ, ਸਿਰ 'ਤੇ ਵੀ ਟਾਂਕੇ ਟੂੰਕੇ ਲੱਗੇ, ਲੱਤਾਂ ਦੇ ਵੀ, ਲੱਤ ਦੀ ਵੀ ਹੱਡੀ ਫ੍ਰੈਕਚਰ ਆ, ਸਿਰ 'ਤੇ ਵੀ ਹੱਡੀ ਫ੍ਰੈਕਚਰ ਹੈ।
ਜੀ।
ਤੇ ਇਹ ਗੱਲ ਨੂੰ ਭਾਜੀ ਵੀਹ ਦਿਨ ਹੋ ਗਏ ਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਜੀ।
ਅੱਜ ਕੀ ਗੱਲਬਾਤ ਹੋਈ ਜਿਹੜੀ ਅੱਜ ਦੁਬਾਰਾ ਜਿਹੜੀ ਝਗੜਾ ਹੋਇਆ?
ਦੋ ਅੱਜ ਕਾਰਵਾਈ ਇੱਦਾਂ ਹੋਈ ਆ ਭਾਜੀ, ਇਹ ਮੁੰਡੇ ਆਏ ਸੀਗੇ ਪਾਪਾ ਨੂੰ ਮਿਲਣ ਆਪਣੇ, ਮੈਂ ਇੱਥੇ ਹੀ ਸੀਗਾ, ਇਹਨਾਂ ਨੂੰ ਮੈਂ ਹੀ ਭੇਜਿਆ, ਮੈਂ ਕਿਹਾ ਜਾਓ ਤੁਸੀਂ ਪਾਪਾ ਵਾਸਤੇ ਰੋਟੀ ਰੂਟੀ ਲੈ ਆਓ ਘਰੋਂ ਜਾ ਕੇ।
ਹਾਂਜੀ।
ਇਹ ਰੋਟੀ ਲੈਣ ਗਏ ਆ ਭਾਜੀ ਤੇ ਉਹਨਾਂ ਨੇ ਘਰ ਦੇ ਬਿਲਕੁਲ ਬਾਹਰ ਹੀ ਮੋੜ ਹੈਗਾ, ਗਾਂਧੀ ਕੈਂਪ ਮਾਰਕੀਟ ਹੈਗੀ ਆ, ਮਾਰਕੀਟ ਦੇ ਵਿੱਚ ਉਹਨਾਂ ਨੇ ਦੋਨਾਂ ਨੂੰ ਘੇਰਿਆ ਤੇ ਦੋਨਾਂ ਦੇ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਭਾਜੀ।
ਹਾਂਜੀ।
ਇਹਦੀ ਤਾਂ ਬਾਂਹ ਬਿਲਕੁਲ ਹੀ ਖਤਮ ਕਰਤੀ, ਬਾਂਹ ਚੱਲਦੀ ਨਹੀਂ ਪਈ ਮੁੰਡੇ ਦੀ, ਤੇ ਲੱਤ ਵੀ ਟੁ- ਲੱਤ ਵੀ ਉਹਦੀ ਬਹੁਤ ਜ਼ਿਆਦਾ ਮਤਲਬ ਸੱਟਾਂ ਲੱਗੀਆਂ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਲੱਤ ਨੂੰ।
ਜੀ।